ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਜਲੰਧਰ ਦੇ ਮਿੱਠਾਪੁਰ ਇਲਾਕੇ ਦੇ ਪਿੰਡ ਅਲੀਪੁਰ ਦੇ ਇੱਕ ਘਰ ਦੇ ਵਿੱਚ ਭਿਆਨਕ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ। ਬੀਤੀ ਦੇਰ ਰਾਤ ਇਸ ਘਰ ਦੇ ਵਿੱਚ ਅੱਗ ਲੱਗੀ ਹੈ। ਅੱਗ ਲੱਗਣ ਕਾਰਨ ਘਰ ਦੇ ਵਿੱਚ ਪਿਆ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਅੱਗ ਲੱਗਣ ਤੋਂ ਬਾਅਦ ਘਰ ਵਾਲਿਆਂ ਅਤੇ ਇਲਾਕਾ ਨਿਵਾਸੀਆਂ ਦੇ ਵੱਲੋਂ ਤੁਰੰਤ ਹੀ ਦਮਕਲ ਵਿਭਾਗ ਨੂੰ ਸੂਚਨਾ ਦਿੱਤੀ ਗਈ, ਪਰੰਤੂ ਸੂਚਨਾ ਮਿਲਣ ਤੇ ਵੀ ਦਮਕਲ ਵਿਭਾਗ ਦੇ ਅਧਿਕਾਰੀ ਮੌਕੇ ਤੇ ਨਹੀਂ ਪਹੁੰਚੇ। ਇਸ ਪਰਿਵਾਰ ਦੇ ਮੈਂਬਰ ਅਤੇ ਪਿੰਡ ਨਿਵਾਸੀ 1 ਘੰਟੇ ਤੱਕ ਉਡੀਕ ਕਰਦੇ ਰਹੇ। 1 ਘੰਟਾ ਬੀਤਣ ਮਗਰੋਂ ਫਾਇਰ ਬ੍ਰਿਗੇਡ ਦੇ ਅਧਿਕਾਰੀ ਗੱਡੀਆਂ ਸਮੇਤ ਪਹੁੰਚੇ। ਫਾਇਰ ਬ੍ਰਿਗੇਡ ਵੱਲੋਂ ਕੀਤੀ ਗਈ ਇਸ ਅਣਗਹਿਲੀ ਤੇ ਪਰਿਵਾਰਕ ਮੈਂਬਰਾਂ ਅਤੇ ਪੂਰੇ ਪਿੰਡ ਨੇ ਰੋਸ ਜ਼ਾਹਿਰ ਕੀਤਾ ਹੈ। ਪੀੜਤ ਪਰਿਵਾਰ ਦੇ ਇੱਕ ਮੈਂਬਰ ਸਨੀ ਨੇ ਕਿਹਾ ਹੈ ਕਿ ਕਰੀਬ 10 ਕੁ ਵਜੇ ਉਹਨਾਂ ਦੇ ਘਰ ਦੇ ਵਿੱਚ ਅੱਗ ਲੱਗੀ ਸੀ। ਇਸ ਵੇਲੇ ਸਾਰੇ ਪਰਿਵਾਰਕ ਮੈਂਬਰ ਘਰ ਵਿੱਚ ਹੀ ਮੌਜੂਦ ਸਨ। ਪਰਿਵਾਰਕ ਮੈਂਬਰਾਂ ਅਤੇ ਇਲਾਕੇ ਦੇ ਲੋਕਾਂ ਨੇ ਹੀ ਬਾਲਟੀਆਂ ਨਾਲ ਇਸ ਅੱਗ ਤੇ ਪਾਣੀ ਪਾਇਆ। ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ ਗਿਆ। ਇੱਥੇ ਰੋਸ ਜ਼ਾਹਿਰ ਕੀਤਾ ਗਿਆ ਹੈ ਕਿ ਜੇਕਰ ਫਾਇਰ ਬ੍ਰਿਗੇਡ ਦੇ ਅਧਿਕਾਰੀ ਗੱਡੀਆਂ ਸਮੇਤ ਸਮੇਂ ਸਿਰ ਪਹੁੰਚ ਜਾਂਦੇ ਤਾਂ ਜ਼ਿਆਦਾ ਨੁਕਸਾਨ ਹੋਣ ਤੋਂ ਬਚਾਇਆ ਜਾ ਸਕਦਾ ਸੀ। ਫਾਇਰ ਬ੍ਰਿਗੇਡ ਵਿਭਾਗ ਦੀ ਇਸ ਅਣਗਹਿਲੀ ਦੇ ਕਾਰਨ ਉਹਨਾਂ ਦਾ ਵੱਡਾ ਨੁਕਸਾਨ ਹੋ ਗਿਆ ਹੈ। ਅਜੇ ਤੱਕ ਅੱਗ ਲੱਗਣ ਦੇ ਕਾਰਨ ਤਾਂ ਸਾਹਮਣੇ ਨਹੀਂ ਆਏ, ਪਰੰਤੂ ਹੁਣ ਜੋ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ ਹੈ, ਪਰੰਤੂ ਪਰਿਵਾਰਕ ਮੈਂਬਰ ਇੱਥੇ ਰੋਸ ਜ਼ਾਹਿਰ ਕਰਦੇ ਹੋਏ ਜ਼ਰੂਰ ਨਜ਼ਰ ਆਏ ਨੇ।
ਹਾਂਜੀ ਹਾਂਜੀ ਭਾਈ, ਕੀ ਨਾਮ ਤੁਹਾਡਾ?
ਨਾਂ ਜੀ ਸਨੀ ਹੈ ਜੀ।
ਸਰ, ਕੀ ਗੱਲ ਹੋਈ ਇੱਥੇ?
ਅੱਗ ਲੱਗ ਗਈ ਸੀ ਆਪਣੇ ਘਰ।
ਹਾਂ ਸਰ, ਕਿਹੜੀ ਜਗ੍ਹਾ ਹੈਗੀ?
ਪਿੰਡ ਅਲੀਪੁਰ ਹੈ ਜੀ।
ਮਕਾਨ ਨੰਬਰ?
ਮਕਾਨ ਨੰਬਰ ਤਾਂ ਹੈ ਨਹੀਂ, ਪਿੰਡ ਹੀ ਆ, ਪੋਸਟ ਆਫਿਸ ਮਿੱਠਾਪੁਰ।
ਸਰ, ਕਿੰਨੇ ਵਜੇ ਤੁਸੀਂ ਕਾਲ ਕੀਤੀ ਸੀ?
ਅਸੀਂ 10 ਵਜੇ ਕਾਲ ਕੀਤੀ ਸੀ।
ਤੇ ਗੱਡੀਆਂ ਸਰ ਕਿੰਨੇ ਵਜੇ ਆਈਆਂ?
11 ਵਜੇ ਜੀ।
ਹਾਂ, ਨਲਾਇਕੀ ਕਿਹਦੀ ਹੈ ਸਰ?
Fire brigade.
ਹਾਂ, ਕਿੰਨਾ ਕੁ ਨੁਕਸਾਨ ਹੋਇਆ ਸਰ?
ਹਾਂਜੀ?
ਕਿੰਨਾ ਕੁ ਨੁਕਸਾਨ ਹੋਇਆ ਸਰ?
ਨੁਕਸਾਨ ਸਾਡਾ ਲੱਖਾਂ ਦਾ ਹੋ ਗਿਆ ਜੀ।
ਸਰ, ਜਦੋਂ ਅੱਗ ਲੱਗੀ ਹੈ, ਘਰ ਦੇ ਕਿੱਥੇ ਸੀ?
ਘਰ ਦੇ ਜੀ ਰੂਮਾਂ 'ਚ ਪਏ ਸੀਗੇ, ਸਟੋਰ 'ਚ ਅੱਗ ਲੱਗੀ ਸੀਗੀ। ਜਦੋਂ ਧੂੰਆਂ ਤਾਂ ਆਇਆ, ਮਹਿਕ 'ਚ ਆਇਆ, ਉਦੋਂ ਦੇਖਿਆ ਤੇ ਅੱਗ ਜ਼ਿਆਦਾ ਹੋ ਗਈ ਸੀ, ਹੱਦੋਂ ਬਾਹਰ ਹੋ ਗਈ ਸੀਗੀ। ਫਿਰ ਹੌਲੀ ਹੌਲੀ ਕਰਕੇ ਅਸੀਂ ਆਪੀ ਬੁਝਾਈ।
ਉਸ ਤੋਂ ਬਾਅਦ ਸਰ?
ਉਸ ਤੋਂ ਬਾਅਦ ਸਰ ਫਿਰ ਫਾਇਰ ਬ੍ਰਿਗੇਡ ਆਈ।
ਕਿੰਨੀ ਲੇਟ ਆਈ ਸਰ?
ਘੰਟੇ ਬਾਅਦ।
ਓਕੇ, ਕਿੰਨਾ ਕੁ ਨੁਕਸਾਨ ਹੋਇਆ ਸਰ?
ਲੱਖਾਂ 'ਚ ਹੋ ਗਿਆ ਜੀ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਹੋਇਆ ਜੀ।
ਕੀ ਨਾਮ ਹੈ ਸਰ?
ਨਾਂ ਜੀ ਸਨੀ ਆ।
ਐਡਰੈਸ ਕੀ ਦੱਸ ਦਿਓ ਮਾੜਾ ਜਿਹਾ।
ਪਿੰਡ ਅਲੀਪੁਰ, ਪੋਸਟ ਆਫਿਸ ਮਿੱਠਾਪੁਰ, ਜ਼ਿਲ੍ਹਾ ਜਲੰਧਰ।
ਇੱਕ ਮਿੰਟ।